ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਵਧੀਆ ਹੋਵੋਗੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਕੱਲ ਦੇਖਿਆ ਆਪਣਾ ਇੱਕ ਨਵਾਂ ਇੰਡੀਕੇਟਰ, ਜਿਹੜੀ ਕੱਲ ਵੀਡੀਓ ਅਪਲੋਡ ਕਰੀ ਆ CCI ਦੇ ਬਾਰੇ, ਤੇ ਅੱਜ ਉਸੇ ਹੀ ਇੰਡੀਕੇਟਰ ਦੇ ਨਾਲ ਤਾਲਮੇਲ ਆ ਇਸ ਇੰਡੀਕੇਟਰ ਦਾ ਜਿਹੜੇ ਦੀ ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂਗੇ। ਸਭ ਤੋਂ ਪਹਿਲਾਂ ਤੁਸੀਂ ਜਿਹੜੇ ਜਿਹੜੇ ਭਰਾਵਾਂ ਦੇ ਕੱਲ ਕਾਫੀ ਭਰਾਵਾਂ ਦੇ ਸਵਾਲ ਆ ਰਹੇ ਸੀ ਕਿ ਉਹਨਾਂ ਨੂੰ ਇੰਡੀਕੇਟਰ ਤੇ ਕੈਂਡਲ ਚਾਰਟ ਨਹੀਂ ਦੇਖਣਾ ਆਉਂਦਾ, ਤੁਸੀਂ ਸਭ ਤੋਂ ਪਹਿਲਾਂ ਜੀ ਕ੍ਰੋਮ ਦੇ ਵਿੱਚ ਓਪਨ ਹੋ ਜਾਣਾ ਹੈ। ਜਿਵੇਂ ਸਕਰੀਨ ਤੇ ਚੱਲ ਰਿਹਾ ਤੁਸੀਂ ਦੇਖ ਕੇ ਉਸੇ ਤਰ੍ਹਾਂ ਹੀ ਕਰ ਸਕਦੇ ਹੋ। ਇੱਥੇ ਨਿਊ ਟੈਬ ਤੇ ਵੀ ਓਕੇ ਕਰ ਸਕਦੇ ਹੋ ਤੁਸੀਂ। ਇੱਥੇ ਜਦੋਂ ਟ੍ਰੇਡਿੰਗ ਵਿਊ ਲਿਖੋਗੇ ਤੁਸੀਂ, ਤਾਂ ਤੁਹਾਨੂੰ ਪਹਿਲਾ ਹੀ ਆਪਸ਼ਨ ਟ੍ਰੇਡਿੰਗ ਵਿਊ ਦਾ ਮਿਲ ਜਾਏਗਾ। ਠੀਕ ਹੈ ਜੀ, ਇਸ ਤਰ੍ਹਾਂ ਪਹਿਲੇ ਤੇ ਹੀ ਤੁਸੀਂ ਕਲਿੱਕ ਕਰਨਾਗਾ, ਫਿਰ ਇਸ ਤਰ੍ਹਾਂ ਦਾ ਲੋਗੋ ਖੁੱਲ੍ਹ ਕੇ ਆ ਜਾਏਗਾ। ਜੇਕਰ ਤੁਹਾਡੇ ਤੋਂ ਈਮੇਲ ਆਈਡੀ ਵਗੈਰਾ ਮੰਗਦਾ ਤਾਂ ਤੁਸੀਂ ਭਰ ਸਕਦੇ ਹੋ, ਤੇ ਅਦਰਵਾਇਜ਼ ਤੁਸੀਂ ਸਿੱਧਾ ਇੱਥੇ ਨਿਫਟੀ ਤੇ ਵੀ ਕਲਿੱਕ ਕਰ ਸਕਦੇ ਹੋ। ਜਦੋਂ ਤੁਸੀਂ ਨਿਫਟੀ ਤੇ ਕਲਿੱਕ ਕਰੋਗੇ ਤਾਂ ਸਿੱਧਾ ਚਾਰਟ ਖੁੱਲ੍ਹ ਕੇ ਆ ਜਾਏਗਾ, ਜਿਹਦੀ ਮਦਦ ਨਾਲ ਤੁਸੀਂ ਦੇਖ ਸਕਦੇ ਹੋ ਵੀ ਮਾਰਕੀਟ ਦੇ ਵਿੱਚ ਅਪ ਟ੍ਰੈਂਡ ਚੱਲ ਰਿਹਾ ਜਾਂ ਡਾਊਨ ਟ੍ਰੈਂਡ। ਇੱਥੋਂ ਸਾਈਡ ਤੇ ਦੇਖ ਸਕਦੇ ਹੋ ਤੁਸੀਂ, ਤੁਹਾਡੇ ਤੋਂ ਈਮੇਲ ਆਈਡੀ ਵਗੈਰਾ ਕੰਟੀਨਿਊ ਕਰਨ ਨੂੰ ਕਹਿੰਦਾ ਤਾਂ ਤੁਸੀਂ ਕਰ ਵੀ ਸਕਦੇ ਹੋ ਜੀ। ਠੀਕ ਹੈ ਜੀ, ਇਹ ਹੁਣ ਈਮੇਲ ਆਈਡੀ ਤੁਹਾਡੀ ਕੰਟੀਨਿਊ ਹੋ ਚੁੱਕੀ ਹੈਗੀ। ਤੇ ਹੁਣ ਤੁਸੀਂ ਦੇਖਣਾ ਕਿਵੇਂ ਆ, ਇਹ ਕੈਂਡਲਾਂ ਨੇ ਜਿਹੜੀਆਂ ਕੈਂਡਲਾਂ ਦੀ ਆਪਣੇ ਪਹਿਲਾਂ ਗੱਲਬਾਤ ਕਰੀ ਹੈ ਸਾਰੀਆਂ ਹੀ ਵੀਡੀਓ ਦੇ ਵਿੱਚ ਸਟੈਪ ਬਾਈ ਸਟੈਪ ਆਪਣੇ ਗੱਲਬਾਤ ਕਰੀ ਹੋਈ ਹੈ ਕੈਂਡਲਾਂ ਬਾਰੇ, ਤੇ ਤੁਸੀਂ ਉੱਥੇ ਜਾ ਕੇ ਕੈਂਡਲਾਂ ਦੀ ਰਿਸਰਚ ਕਰ ਸਕਦੇ ਹੋ। ਤੇ ਨੰਬਰ 2 ਤੇ ਅੱਜ ਆਪਾਂ ਗੱਲਬਾਤ ਕਰਾਂਗੇ ਇੰਡੀਕੇਟਰ ਦੀ। ਉੱਪਰ ਇੰਡੀਕੇਟਰ ਦੇ ਕਾਲਮ ਦੇ ਵਿੱਚ ਜਾ ਕੇ ਇੰਡੀਕੇਟਰ ਸਿਲੈਕਟ ਕਰਨਾ ਹੁੰਦਾ ਜੀ। ਆਪਾਂ ਅੱਜ ਜਿਹੜੇ ਇੰਡੀਕੇਟਰ ਦੀ ਗੱਲ ਕਰ ਰਹੇ ਹਾਂ ਉਹਦਾ ਨਾਮ ਹੈਗਾ MA cross. ਤੁਸੀਂ ਇੰਡੀਕੇਟਰਾਂ ਦੇ ਨਾਮ ਤੇ ਉਹਨਾਂ ਦੀ ਸੈਟਿੰਗ ਕਾਪੀ ਉੱਪਰ ਨੋਟ ਜ਼ਰੂਰ ਕਰਿਆ ਕਰੋ ਜੀ। MA cross, ਜਦੋਂ ਆਪਾਂ MA cross indicator ਤੇ ਕਲਿੱਕ ਕਰਾਂਗੇ ਤਾਂ ਇਹ ਆਪਣੇ ਆਪ ਲੱਗ ਜਾਏਗਾ। ਠੀਕ ਹੈ ਜੀ, ਇਹਦੀ ਸੈਟਿੰਗ ਕੀ ਕਰਨੀ ਆ ਤੇ ਇਹਦੇ ਨਾਲ ਕੱਲ ਵਾਲਾ ਇੰਡੀਕੇਟਰ CCI commodity channel index ਕਿਸ ਤਰ੍ਹਾਂ ਮਿਲਾਉਣਾਗਾ ਹਨਾ, ਆਪਾਂ ਉਹ ਸਾਰੀ ਗੱਲਬਾਤ ਕਰਾਂਗੇ। ਹੁਣ ਆਪਾਂ ਨੇ ਸਭ ਤੋਂ ਪਹਿਲਾਂ ਉੱਪਰ ਫਿਰ ਇਸ ਦੇ ਵਿੱਚ ਜਾਣਾਗਾ ਇੰਡੀਕੇਟਰ ਵਾਲੇ ਕਾਲਮ ਦੇ ਵਿੱਚ, ਇੱਥੇ ਆਪਾਂ ਨੇ CCI ਲਿਖਣਾ ਹੈ। ਜਿਹੜਾ ਇੰਡੀਕੇਟਰ ਆਪਾਂ ਨੇ ਕੱਲ ਰੀਡ ਕਰਿਆਗਾ, ਕੱਲ ਤੁਸੀਂ ਕੱਲ ਦੀ ਵੀਡੀਓ ਦੇ ਵਿੱਚ ਸਿੱਖਿਆਗਾ, ਉਸੇ ਇੰਡੀਕੇਟਰ ਨੂੰ ਇਸ ਦੇ ਨਾਲ ਸਿਲੈਕਟ ਕਰ ਲੈਣਾ ਹੈ। ਇਹ ਦੋ ਇੰਡੀਕੇਟਰਾਂ ਦਾ ਤਾਲਮੇਲ ਆ ਜੀ। ਤੇ ਆਹ ਜਿਹੜਾ ਵੋਲੀਅਮ ਵਾਲਾ ਦਿਖ ਰਿਹਾ ਹਿੱਸਾ ਤੁਹਾਨੂੰ, ਇਹਨੂੰ ਤੁਸੀਂ ਕੱਟ ਵੀ ਕਰ ਸਕਦੇ ਹੋ। ਵੋਲੀਅਮ ਨੂੰ ਉੱਪਰ ਤੋਂ ਇੱਥੋਂ ਕੱਟ ਸਕਦੇ ਹੋ ਜੀ ਤੁਸੀਂ, ਕਿਉਂਕਿ ਆਪਾਂ ਦੋ ਇੰਡੀਕੇਟਰਾਂ ਦੀ ਹੀ ਗੱਲਬਾਤ ਕਰ ਰਹੇ ਹਾਂਗੇ। ਤੁਸੀਂ ਦੇਖ ਸਕਦੇ ਹੋ ਇੱਥੇ ਜਿਵੇਂ ਹੀ ਆਪਣੇ ਦੋਨੋਂ ਚਾਰਟ ਦੇ ਉੱਪਰ ਦੋਨੋਂ ਇੰਡੀਕੇਟਰ ਇੰਪਲੀਮੈਂਟ ਹੋ ਚੁੱਕੇ ਨੇਗੇ। ਹੁਣ ਇਹਨਾਂ ਦੀ ਸੈਟਿੰਗ ਕਿਸ ਤਰ੍ਹਾਂ ਕਰਨੀ ਹੈਗੀ ਉਸ ਬਾਰੇ ਗੱਲਬਾਤ ਕਰ ਦਿਆਂਗੇ। ਤੁਸੀਂ ਇੱਥੇ ਨਾ ਕੀ ਕਰਨਾ ਹੁੰਦਾ ਜੀ, ਜਿਹੜਾ ਆਪਣੇ MA cross ਲਗਾਇਆ ਹੈਗਾ, MA cross ਦੇ ਵਿੱਚ ਸੈਟਿੰਗ ਦੇ ਵਿੱਚ ਜਾਣਾ ਹੈ। ਸੈਟਿੰਗ ਦਾ ਨਿਸ਼ਾਨ ਤੁਹਾਨੂੰ ਦਿਖ ਰਿਹਾ ਹੋਵੇਗਾ ਜਿੱਥੇ ਆਪਣੇ ਲੈਪਟਾਪ ਦਾ ਕਰਸਰ ਖੜਾ ਹੈ। ਇੱਥੇ ਸੈਟਿੰਗ ਦੇ ਵਿੱਚ ਜਾ ਕੇ ਜਿਹੜੀ ਆਪਣੀ ਸੈਟਿੰਗ 9 ਵਾਲੀ ਹੈ, ਜਿੱਥੇ 9 ਲਿਖਿਆ ਹੋਇਆ ਹੈ, ਇੱਥੇ ਆਪਾਂ ਨੇ 7 ਕਰਨੀ ਹੈ। 9 ਦੀ ਥਾਵੇਂ 7 ਕਰ ਦੇਣਾ ਹੈ, 9 ਦੀ ਥਾਵੇਂ 7 ਕਰ ਦੇਣਾ ਤੇ ਓਕੇ ਕਰ ਦੇਣਾ ਹੈ। ਇਹ ਚਾਰਟ ਆ ਜਿਹੜਾ ਆਪਣਾ ਇੰਪਲੀਮੈਂਟ ਹੋ ਗਿਆ ਇਹਦੇ ਉੱਪਰ ਜੀ। ਤੇ ਹੁਣ ਨਾਲ ਦੀ ਨਾਲ ਤੁਸੀਂ ਨੀਚੇ ਜਿਹੜਾ CCI ਆਪਣੇ ਲਗਾਇਆ ਹੋਇਆ ਹੈ, ਕੋਮੋਡਿਟੀ ਚੈਨਲ ਇੰਡੈਕਸ, ਇਹਨੂੰ ਵੀ ਦੇਖ ਸਕਦੇ ਹੋ ਜੀ। ਇਹਦੇ ਵਿੱਚ ਤੁਸੀਂ ਹੌਰੀਜੈਂਟਲ ਲਾਈਨ ਵੀ ਲਗਾ ਕੇ ਰੱਖ ਸਕਦੇ ਹੋਗੇ। ਜਿਵੇਂ ਆਪਾਂ ਹੌਰੀਜੈਂਟਲ ਲਾਈਨ ਨਾਲ ਆਪਾਂ ਨੂੰ ਜ਼ਿਆਦਾ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹਨਾ। ਉੱਪਰ ਆਪਣੇ ਹੌਰੀਜੈਂਟਲ ਲਾਈਨ ਲਗਾ ਦਿੱਤੀ ਹੈ ਤੇ ਨੀਚੇ ਵੀ ਆਪਾਂ ਹੌਰੀਜੈਂਟਲ ਲਾਈਨ ਲਗਾਵਾਂਗੇ। ਇਹਦਾ ਕਲਰ ਆਪਾਂ ਚੇਂਜ ਕਰ ਦਿੰਨੇ ਹਾਂ ਜੀ। ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਨੇ ਦੋਨਾਂ ਸਾਈਡਾਂ ਤੇ ਹੀ ਹੌਰੀਜੈਂਟਲ ਲਾਈਨ ਲਗਾ ਲੈਣੀ ਹੈ। ਤੇ ਜਿਵੇਂ ਹੀ ਮਾਰਕੀਟ ਦੇ ਵਿੱਚ, ਮਤਲਬ ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਆਪਾਂ ਨੂੰ ਪਲੱਸ ਦਾ ਨਿਸ਼ਾਨ ਮਿਲਿਆ। MA cross ਦਾ ਮਤਲਬ ਕੀ ਹੁੰਦਾ ਜੀ? ਜਦੋਂ ਇਹ ਦੋਨੋਂ ਹੀ ਆਪਸ ਦੇ ਵਿੱਚ ਕ੍ਰਾਸ ਹੁੰਦੀਆਂ ਹੋਣ, ਕ੍ਰਾਸ ਹੋਣ ਤੇ ਹੀ ਇਕੱਲੀ ਤੇ ਆਪਣੇ ਟ੍ਰੇਡ ਨਹੀਂ ਬਣਾਉਣੀ ਜੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇੱਥੇ ਇਸ ਲੈਵਲ ਤੇ ਤੁਹਾਨੂੰ ਨਿਸ਼ਾਨ ਮਿਲਿਆ ਜੀ। ਤੇ ਆਪਾਂ ਨੇ ਕੀ ਕਰਨਾਗਾ, ਨਾਲ ਦੀ ਨਾਲ ਜਿਵੇਂ ਹੀ ਕ੍ਰਾਸ ਓਵਰ ਹੋਇਆ ਤੇ ਇਧਰੋਂ ਕੀ ਹੋਣਾ ਚਾਹੀਦਾਗਾ, ਆਪਣੀ ਜਿਹੜੀ ਉੱਪਰ ਲਾਈਨਾਂ ਲਗਾਈਆਂ ਹੋਈਆਂ ਨੇ 100 ਤੋਂ ਪਲੱਸ ਵਾਲੀ, 100 ਤੋਂ ਪਲੱਸ ਵਾਲੀ ਲਾਈਨ ਤੇ ਵੀ ਕ੍ਰਾਸ ਓਵਰ ਹੋਣਾ ਚਾਹੀਦਾ ਜੀ। ਜੇਕਰ ਇਧਰੋਂ ਇਹ ਦੋ ਲਾਈਨਾਂ ਲੱਗੀਆਂ ਹੋਈਆਂ ਨੇ ਚਾਰਟ ਉੱਪਰ ਤੁਸੀਂ ਦੇਖ ਰਹੇ ਹੋਵੋਗੇ MA cross ਦੀਆਂ, ਜੇਕਰ ਇਹਨਾਂ ਲਾਈਨਾਂ ਦੇ ਵਿੱਚ ਕ੍ਰਾਸ ਓਵਰ ਹੋ ਰਿਹਾਗਾ ਤੇ ਉਧਰੋਂ ਆਪਣਾ ਹਾਈ ਵੱਲ ਨੂੰ ਇਧਰੋਂ ਵੀ ਲਾਈਨ ਜਿਹੜੀ ਆਪਣੇ ਲਗਾਈ ਆ ਹੌਰੀਜੈਂਟਲ ਲਾਈਨ, ਇਹਦਾ ਵੀ ਕ੍ਰਾਸ ਓਵਰ ਹੋ ਰਿਹਾਗਾ, ਤਾਂ ਆਪਾਂ ਟ੍ਰੇਡ ਬਣਾ ਲੈਣੀ ਹੈ ਜੀ। ਉਦੋਂ ਤੱਕ ਟ੍ਰੇਡ ਬਣਾਉਣੀ ਹੈ ਜਦੋਂ ਤੱਕ ਆਪਾਂ ਨੂੰ ਉੱਪਰ ਤੋਂ ਕ੍ਰਾਸ ਓਵਰ ਨਾ ਮਿਲ ਜਾਵੇ। ਠੀਕ ਹੈ ਜੀ। ਕ੍ਰਾਸ ਓਵਰ ਨਾ ਮਿਲ ਜਾਵੇ ਤੇ ਨਾਲ ਦੀ ਨਾਲ ਜਾਂ ਕੋਈ ਕੈਂਡਲ ਇਹੋ ਜਿਹੀ ਕਨਫਰਮੇਸ਼ਨ ਵਾਲੀ ਨਾ ਮਿਲ ਜਾਵੇ ਵੀ ਹੁਣ ਮਾਰਕੀਟ ਦਾ ਰਿਵਰਸ ਹੋਣ ਵਾਲੀ ਹੈ ਜਾਂ ਡਾਊਨ ਟ੍ਰੈਂਡ ਸ਼ੁਰੂ ਹੋਣ ਵਾਲਾ ਗਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਮਾਰਕੀਟ ਦੇ ਵਿੱਚ ਬਹੁਤ ਵਧੀਆ ਪ੍ਰੋਫਿਟ ਕਮਾ ਸਕਦੇ ਸੀਗੇ। ਹੁਣ ਤੁਸੀਂ ਇੱਥੇ ਕਿਤੇ ਡਾਊਨ ਸਾਈਡ ਦੇ ਵਿੱਚ ਵੀ ਦੇਖ ਸਕਦੇ ਹੋਗੇ, ਡਾਊਨ ਸਾਈਡ ਦੇ ਵਿੱਚ ਇਹਨੇ ਇੱਥੇ ਕ੍ਰਾਸ ਓਵਰ ਦਿੱਤਾ ਜੀ। ਤੁਸੀਂ ਦੇਖ ਸਕਦੇ ਹੋ ਇੱਥੇ ਕ੍ਰਾਸ ਓਵਰ ਦਿੱਤਾ ਤੇ ਪਰ ਆਪਾਂ ਨੇ ਇੱਥੇ ਟ੍ਰੇਡ ਦੇਖੋ ਇੱਥੇ ਜਾ ਕੇ ਬਣੀ ਆਪਣੀ ਕਿਹੜੀ ਕੈਂਡਲ ਤੇ, ਹਾਂ ਉਸੇ ਹੀ ਕੈਂਡਲ ਤੇ ਬਣੀ, ਰੈੱਡ ਕੈਂਡਲ ਦੇ ਬਿਲਕੁਲ ਡਾਊਨ ਤੇ ਆ ਕੇ ਆਪਣੀ ਟ੍ਰੇਡ ਬਣੀ ਸੀ, ਜਿਹਦੇ ਨਾਲ ਮਾਰਕੀਟ ਦੇ ਵਿੱਚ ਆਪਣਾ ਸਟਾਪ ਲਾਸ ਕੀ ਹੋ ਜਾਂਦਾ। ਇੱਥੇ ਜਿੱਥੇ ਆਪਾਂ ਟ੍ਰੇਡ ਬਣਾਈ ਆ ਇਸ ਕੈਂਡਲ ਤੇ ਆਪਾਂ ਨੇ ਟ੍ਰੇਡ ਬਣਾਈ ਸੀ ਦੂਸਰੀ ਤੇ, ਕਿਉਂਕਿ ਇੱਕ ਤਾਂ ਵੱਡੀ ਹੀ ਰੈੱਡ ਕੈਂਡਲ ਬਣ ਗਈ ਸੀ। ਜਦੋਂ ਦੂਸਰੀ ਨੇ ਉਹਦਾ ਹਾਈ ਬ੍ਰੇਕ ਕਰਿਆ ਤਾਂ ਆਪਾਂ ਇੱਥੋਂ ਦਾ ਸਟਾਪ ਲਾਸ ਲਾ ਕੇ ਵੀ ਮਾਰਕੀਟ ਦੇ ਵਿੱਚ ਬਹੁਤ ਡਾਊਨ ਸਾਈਡ ਤੱਕ ਪ੍ਰੋਫਿਟ ਕਮਾ ਸਕਦੇ ਸੀ, ਜਿੰਨਾ ਟਾਈਮ ਦੁਬਾਰਾ ਮਾਰਕੀਟ ਆਪਣੀ ਇਸ ਲਾਈਨ ਤੋਂ ਉੱਪਰ ਨਹੀਂ ਹੋਈ, ਓਨਾ ਚਿਰ ਆਪਾਂ ਮਾਰਕੀਟ ਦੇ ਵਿੱਚੋਂ ਪ੍ਰੋਫਿਟ ਕਮਾ ਸਕਦੇ ਸੀ। ਠੀਕ ਹੈ ਜੀ। ਇਸ ਤਰ੍ਹਾਂ ਇਹ ਇੰਡੀਕੇਟਰ ਆ ਜਿਹੜਾ ਦੋਨੋਂ ਇੰਡੀਕੇਟਰਾਂ ਦੇ ਕੰਬੀਨੇਸ਼ਨ ਨਾਲ ਬਹੁਤ ਵਧੀਆ ਰਿਟਰਨ ਦੇ ਰਿਹਾ ਜੀ। ਤੁਸੀਂ ਜਿਵੇਂ ਜਿਵੇਂ ਮਾਰਕੀਟ ਦੇ ਵਿੱਚ ਬੈਕ ਟੈਸਟ ਕਰੋਗੇ, ਤੁਸੀਂ ਇੱਥੇ ਦੇਖ ਸਕਦੇ ਹੋ, ਇੱਥੇ ਕ੍ਰਾਸ ਓਵਰ ਹੋਇਆਗਾ ਡਾਊਨ ਸਾਈਡ ਦਾ, ਤੇ ਇਧਰੋਂ ਇੱਥੇ ਵੀ ਨੀਚੇ ਇਸਨੇ ਆਪਾਂ ਨੂੰ ਸਿਗਨਲ ਦੇ ਦਿੱਤਾ ਸੀਗਾ। ਜੇਕਰ ਤੁਸੀਂ ਨੀਚੇ ਦੇਖ ਸਕਦੇ ਹੋ, ਆਪਣੀ ਰੈੱਡ ਲਾਈਨ ਜਿਹੜੀ ਲਗਾਈ ਹੋਈ ਆ, ਆਪਾਂ ਬਹੁਤ ਵਧੀਆ ਰਿਟਰਨ ਮਾਰਕੀਟ ਵਿੱਚ ਇਹਨੇ ਇੱਥੇ ਆਪਾਂ ਨੂੰ ਐਗਜ਼ਿਟ ਕਰਨ ਨੂੰ ਬੋਲ ਦਿੱਤਾ ਸੀਗਾ, ਕਿਉਂਕਿ ਇੱਥੇ ਇਹ ਆਪਣੀ ਰੈੱਡ ਲਾਈਨ ਦੇ ਉੱਪਰ ਆ ਚੁੱਕਿਆ ਸੀ। ਇੱਥੋਂ ਲੈ ਕੇ ਉਰੇ ਤੱਕ ਦਾ ਆਪਾਂ ਮਾਰਕੀਟ ਦੇ ਵਿੱਚੋਂ ਪੈਸਾ ਕਮਾ ਸਕਦੇ ਸੀ। ਇੱਥੇ ਮਾਰਕੀਟ ਉਸ ਤੋਂ ਬਾਅਦ ਮਾਰਕੀਟ ਕਾਫੀ ਟਾਈਮ ਸਾਈਡਵੇਜ ਰਹੀ ਤੇ ਤੁਸੀਂ ਨੀਚੇ ਵੀ ਦੇਖ ਸਕਦੇ ਹੋ, ਆਪਣੀ ਲਾਈਨ ਦੇ ਉੱਪਰ ਹੀ ਰਹੀ, ਆਪਣੀ ਕੋਈ ਟ੍ਰੇਡ ਨਹੀਂ ਬਣਦੀ ਸੀ ਜੀ। ਤੇ ਜਿਹੜੀ ਆਹ ਕੈਂਡਲ ਬਣੀ ਆ, ਇਸ ਕੈਂਡਲ ਦੇ ਵਿੱਚ ਵੀ ਇੱਕ ਵਾਰ ਇਹਨੇ ਆਪਾਂ ਨੂੰ ਬ੍ਰੇਕਆਊਟ ਦਿੱਤਾ ਸੀਗਾ, ਪਰ ਨਾਲ ਦੀ ਨਾਲ ਵਾਪਸ ਜਦੋਂ ਇਸ ਕੈਂਡਲ ਦੇ ਉੱਪਰ ਆਉਂਦੀ ਤਾਂ ਆਪਾਂ ਮਾਰਕੀਟ ਵਿੱਚੋਂ ਐਗਜ਼ਿਟ ਕਰਨਾ ਸੀਗਾ, ਜਦੋਂ ਵੀ ਮਾਰਕੀਟ ਇਸ ਲਾਈਨ ਦੇ ਉੱਪਰ ਆਉਂਦੀ, ਲਾਲ ਲਾਈਨ ਦੇ। ਤੁਸੀਂ ਸਿਰਫ ਇਹ ਚੀਜ਼ ਧਿਆਨ ਵਿੱਚ ਰੱਖ ਕੇ ਹੀ ਟ੍ਰੇਡ ਕਰ ਸਕਦੇ ਹੋ ਜੀ। ਜੇਕਰ ਕ੍ਰਾਸ ਓਵਰ ਦੇ ਉੱਪਰ, ਕ੍ਰਾਸ ਓਵਰ ਮਤਲਬ ਇੱਥੋਂ ਜਿਵੇਂ ਹੀ ਲਾਈਨ ਦੇ ਪਲੱਸ ਦੇ ਨਿਸ਼ਾਨ ਤੋਂ ਦੋਨੋਂ ਲਾਈਨਾਂ ਆਪਸ ਵਿੱਚ ਕੱਟ ਕਰਦੀਆਂ ਨੇ ਤੇ ਨਾਲ ਆਪਣੇ ਵਾਲੀਆਂ ਜਿਹੜੀਆਂ ਥੱਲੇ CCI commodity channel index ਵਾਲੀਆਂ ਲਾਈਨਾਂ ਨੇ, ਉਹ 100 ਤੋਂ ਉੱਪਰ ਜਾਂ ਫਿਰ ਮਾਈਨਸ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਜਿਵੇਂ ਤੁਸੀਂ ਨੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸਿੱਖਿਆ ਵੀ ਹੈ ਜੀ, ਜਦੋਂ ਮਾਰਕੀਟ ਦੇ ਵਿੱਚ CCI commodity channel index 95 ਤੋਂ ਲੈ ਕੇ 101 ਦੇ ਵਿੱਚ ਹੋਵੇ, ਆਪਾਂ ਨੇ 100 ਤੇ ਲਾਇਆ ਹੋਇਆ ਜੀ, ਲਾਈਨ ਜਿਹੜੀ ਲਾਈ ਹੋਈ ਹੈ ਬਲੈਕ ਲਾਈਨ, ਹੋਰੀਜੈਂਟਲ ਲਾਈਨ, ਇਹ 100 ਤੇ ਲਾਈ ਹੋਈ ਆਪਾਂ ਨੇ। ਜਦੋਂ ਮਾਰਕੀਟ ਦੇ ਵਿੱਚ 101 ਹੋਵੇ 95 ਤੋਂ ਲੈ ਕੇ, ਤਾਂ ਮਾਰਕੀਟ ਦਾ ਟ੍ਰੈਂਡ ਆ ਜਿਹੜਾ ਬੁਲਿਸ਼ ਹੁੰਦਾ ਜੀ। ਤੇ ਜੇਕਰ ਮਾਰਕੀਟ ਦਾ ਵਿੱਚ 95 ਤੋਂ 110 ਦੇ ਵਿੱਚ ਮਾਈਨਸ ਦੇ ਵਿੱਚ ਹੋਵੇ, ਮਾਈਨਸ ਦੇ ਵਿੱਚ ਮਤਲਬ ਰੈੱਡ ਲਾਈਨ ਦੇ ਥੱਲੇ ਹੋਵੇ, ਤਾਂ ਮਾਰਕੀਟ ਦਾ ਟ੍ਰੈਂਡ ਆ ਜਿਹੜਾ ਡਾਊਨ ਟ੍ਰੈਂਡ ਹੁੰਦਾ ਜੀ। ਸੋ ਇਸੇ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਸਟ੍ਰੈਟਜੀਆਂ ਵਰਤ ਕੇ ਤੁਸੀਂ ਵਧੀਆ ਤਰੀਕੇ ਨਾਲ ਹਨਾ ਮਾਰਕੀਟ ਦੇ ਵਿੱਚੋਂ ਪੈਸਾ ਕਮਾ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਰਿਟਰਨ ਇਸ ਇੰਡੀਕੇਟਰ ਦੇ ਨਾਲ ਮਿਲਦੇ ਨੇ। ਇਕੱਲੇ ਇੰਡੀਕੇਟਰ ਦੀ ਵਰਤੋਂ ਨਾ ਕਰੋ ਜੀ, ਮਤਲਬ ਕਿਸੇ ਵੀ ਇਕੱਲੇ ਇੰਡੀਕੇਟਰ ਦੀ ਵਰਤੋਂ ਨਾ ਕਰੋ। ਇਸੇ ਲਈ ਆਪਣੇ ਕੱਲ੍ਹ ਤੁਹਾਨੂੰ ਕਮੋਡਿਟੀ ਚੈਨਲ ਇੰਡੈਕਸ ਬਾਰੇ ਦੱਸਿਆ ਸੀਗਾ, ਕਿਉਂਕਿ ਇਹ ਦੋਨੋਂ ਅੱਜ ਵਾਲਾ ਇੰਡੀਕੇਟਰ ਇਸੇ ਦੇ ਤਾਲਮੇਲ ਨਾਲ ਹੀ ਚੱਲਦਾ ਜੀ। ਠੀਕ ਹੈ ਜੀ। ਹੁਣ ਤੁਸੀਂ ਚਾਰਟ ਨੂੰ ਕਿਸੇ ਵੀ ਸਟਾਕ ਤੇ ਵੀ ਲਾ ਕੇ ਦੇਖ ਸਕਦੇ ਹੋ। ਇਹ ਸਟਾਕ ਤੇ ਵੀ ਉਸੇ ਤਰ੍ਹਾਂ ਕੰਮ ਕਰਦਾ, ਇੰਡੈਕਸ ਤੇ ਵੀ ਉਸੇ ਤਰ੍ਹਾਂ ਕੰਮ ਕਰਦਾ ਜੀ। ਆਪਾਂ ਹੁਣ ਟਾਟਾ ਮੋਟਰ ਦੇ ਸਟਾਕ ਤੇ ਇਹਨੂੰ ਲਾ ਕੇ ਦੇਖਦੇ ਹਾਂ। ਤੁਸੀਂ ਕਿਸੇ ਵੀ ਸਟਾਕ ਤੇ ਲਾ ਕੇ ਦੇਖ ਸਕਦੇ ਹੋਗੇ ਵੀ ਇਹ ਵਰਕ ਕਰਦਾ ਜਾਂ ਨਾ ਵਰਕ ਕਰਦਾ ਜੀ। ਥੋੜ੍ਹਾ ਜਿਹਾ ਕੋਈ ਨੈਟਵਰਕ ਦੀ ਪ੍ਰੋਬਲਮ ਆ, ਆਪਾਂ HDFC ਦੇ ਤੇ ਲਾ ਕੇ ਦੇਖ ਲੈਂਦੇ ਹਾਂ।
ਬਾਕੀ ਤੁਸੀਂ ਜਦੋਂ ਚਾਰਟ ਨੂੰ ਬੈਕ ਟੈਸਟ ਕਰੋਗੇ ਜੀ, ਚਾਰਟ ਨੂੰ ਫਰੋਲੋਗੇ, ਰੀਡ ਕਰੋਗੇ, ਜਿੰਨਾ ਚਾਰਟ ਨੂੰ ਰੀਡ ਕਰੋਗੇ, ਇਹ ਉੱਥੇ ਹੀ ਤੁਹਾਨੂੰ ਨਾ ਇਹ ਚੀਜ਼ਾਂ ਸਾਹਮਣੇ ਦਿਖਣੀਆਂ ਸ਼ੁਰੂ ਹੋ ਜਾਣਗੀਆਂ। ਜਿਵੇਂ ਜਿਵੇਂ ਆਪਾਂ ਬੈਕ ਟੈਸਟ ਕਰਕੇ ਆਪਣੇ ਮਾਈਂਡ ਦੇ ਵਿੱਚ ਬਿਠਾਵਾਂਗੇ ਗੱਲਾਂ ਵੀ ਕਿਸ ਮਾਰਕੀਟ ਦੇ ਵਿੱਚ ਕਿਸ ਟਾਈਮ ਕੀ ਹੋਇਆ, ਉਵੇਂ ਹੀ ਜਦੋਂ ਮਾਰਕੀਟ ਰੈਗੂਲਰ ਚੱਲਦੀ ਹੋਊਗੀ, ਆਪਾਂ ਉਹੀ ਚੀਜ਼ਾਂ ਵਰਤ ਕੇ ਆਪਾਂ ਮਾਰਕੀਟ ਵਿੱਚੋਂ ਵਧੀਆ ਪੈਸਾ ਕਮਾ ਸਕਦੇ ਹਾਂ ਜੀ। ਥੋੜ੍ਹਾ ਜਿਹਾ ਨੈਟਵਰਕ ਦੀ ਕੋਈ ਪ੍ਰੋਬਲਮ ਹੈ, ਇਸ ਲਈ ਚਾਰਟ ਸਟਾਕ ਦਾ ਚਾਰਟ ਆ ਜਿਹੜਾ ਉਹ ਨਹੀਂ ਇੰਪਲੀਮੈਂਟ ਹੋ ਰਿਹਾ। ਤੁਸੀਂ ਆਪਣੇ ਆਪਾਂ ਵੀਡੀਓ ਨੂੰ ਲੰਬਾ ਨਹੀਂ ਕਰਨਾ ਚਾਹੁੰਦੇ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਜਦੋਂ, ਉਦੋਂ ਕਾਫੀ ਭਰਾਵਾਂ ਨੂੰ ਦੇਖਣ ਦੇ ਵਿੱਚ ਦਿੱਕਤ ਆਉਂਦੀ ਹੈ, ਹਨਾ। ਵੀਡੀਓ ਦਾ ਸਾਈਜ਼ ਆਪਾਂ ਸਿਰਫ 10 ਕੁ ਮਿੰਟਾਂ ਦਾ ਹੀ ਰੱਖਣਾ ਚਾਹੁੰਦੇ ਹਾਂ। ਇਹ ਤੁਸੀਂ ਹੁਣ ਖੁਦ ਪ੍ਰੈਕਟਿਸ ਕਰ ਸਕਦੇ ਹੋ, ਆਪਣੇ ਚਾਰਟ ਤੇ ਬੈਕ ਟੈਸਟ ਕਰਕੇ ਦੇਖ ਸਕਦੇ ਹੋਗੇ। ਜੇਕਰ ਕਿਤੇ ਵੀ ਤੁਹਾਨੂੰ ਕੋਈ ਹਨਾ ਇਹੋ ਜਿਹਾ ਚਾਰਟ ਦੇ ਵਿੱਚ 6 ਤੋਂ 7 ਵਾਰ ਤੁਹਾਡਾ ਜਿਹੜਾ ਡਿਸੀਜਨ ਆ ਉਹ ਸਹੀ ਮਿਲਦਾ ਗਾ, ਤਾਂ ਤੁਸੀਂ ਜ਼ਰੂਰ ਇਸ ਦੋਨੇ ਇੰਡੀਕੇਟਰਾਂ ਦੀ ਵਰਤੋਂ ਨਾਲ ਮਾਰਕੀਟ ਦੇ ਵਿੱਚੋਂ ਵਧੀਆ ਪੈਸਾ ਕਮਾ ਸਕਦੇ ਹੋ ਜੀ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਨੂੰ ਪੂਰਾ ਦੇਖਣ ਦੇ ਲਈ। ਜੇਕਰ ਵੀਡੀਓ ਆਪਣੀ ਵਧੀਆ ਲੱਗਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਜੋ ਅਸੀਂ ਵੀ ਹਨਾ ਮਿਹਨਤ ਕਰਕੇ ਹਰ ਰੋਜ਼ ਤੁਹਾਡੇ ਲਈ ਇੱਕ ਨਵੀਂ ਤੋਂ ਨਵੀਂ ਇਨਫੋਰਮੇਸ਼ਨ ਵਾਲੀ ਵੀਡੀਓ ਲੈ ਕੇ ਆਈਏ, ਜਿਹਦੇ ਨਾਲ ਤੁਹਾਨੂੰ ਹਰ ਰੋਜ਼ ਤੁਹਾਡੇ ਗਿਆਨ ਦੇ ਵਿੱਚ ਵਾਧਾ ਹੋਵੇ ਤੇ ਹਰ ਰੋਜ਼ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੇ ਜੀ। ਧੰਨਵਾਦ ਜੀ।